ਜਲਾਲਾਬਾਦ ਥਾਣਾ ਸਿਟੀ ਪੁਲਿਸ ਨੇ ਦੋ ਚੋਰੀ ਦੇ ਮੋਟਰਸਾਈਕਲਾਂ ਸਮੇਤ ਦੋ ਲੋਕਾਂ ਨੂੰ ਕੀਤਾ ਕਾਬੂ, ਮਾਮਲਾ ਦਰਜ। ਜਾਣਕਾਰੀ ਮੁਤਾਬਕ ਅੱਜ ਦਿਨ ਮੰਗਲਵਾਰ ਸ਼ਾਮ 5 ਵਜੇ ਦੇ ਕਰੀਬ ਜਲਾਲਾਬਾਦ ਥਾਣਾ ਸਿਟੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਦੋ ਚੋਰੀ ਦੇ ਮੋਟਰਸਾਈਕਲਾਂ ਸਮੇਤ ਪੁਲਿਸ ਦੇ ਵੱਲੋਂ ਦੋ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ। ਦੱਸ ਦਈਏ ਕਿ ਇਹਨਾਂ ਦੇ ਖਿਲਾਫ ਥਾਣਾ ਸਿਟੀ ਜਲਾਲਾਬਾਦ ਵਿਖੇ ਮੁਕੱਦਮਾ ਨੰਬਰ 50 ਦਰਜ ਕੀਤਾ ਗਿਆ ਹੈ। ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਟਿਵਾਣਾ ਮੋੜ ਚੌਂਕ ਵਿਖੇ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਹੋਈ ਸੀ ਅਤੇ ਇਸੇ ਨਾਕੇਬੰਦੀ ਦੇ ਦੌਰਾਨ ਉਹਨਾਂ ਨੇ ਦੋ ਵੱਖ-ਵੱਖ ਲੋਕਾਂ ਨੂੰ ਦੋ ਮੋਟਰਸਾਈਕਲਾਂ ਸਮੇਤ ਰੋਕਿਆ ਅਤੇ ਜਦ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਮਾਮਲਾ ਸ਼ੱਕੀ ਹੋਇਆ, ਜਿਸ ਤੋਂ ਬਾਅਦ ਸਖਤੀ ਨਾਲ ਪੁੱਛਗਿੱਛ ਕਰਨ ਤੇ ਪਤਾ ਲੱਗਾ ਕਿ ਦੋਨੇ ਲੋਕਾਂ ਦੇ ਕੋਲੇ ਮੋਟਰਸਾਈਕਲ ਚੋਰੀ ਦੇ ਹਨ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਥਾਣਾ ਸਿਟੀ ਜਲਾਲਾਬਾਦ ਵਿਖੇ ਮਾਮਲਾ ਦਰਜ ਕਰ ਦੋਨੇ ਆਰੋਪੀਆਂ ਨੂੰ ਕਾਬੂ ਕਰ ਲਿਆ ਗਿਆ ਹੈ। ਦੱਸ ਦਈਏ ਕਿ ਪੁਲਿਸ ਨੇ ਕਿਹਾ ਹੈ ਕਿ ਕਾਬੂ ਕੀਤੇ ਗਏ ਆਰੋਪੀਆਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ, ਜਿਸ ਦੌਰਾਨ ਹੁਣ ਪੁੱਛਗਿੱਛ ਤੇ ਪਤਾ ਲੱਗੇਗਾ ਕਿ ਇਹ ਲੋਕ ਮੋਟਰਸਾਈਕਲ ਕਿੱਥੋਂ ਚੋਰੀ ਕਰਦੇ ਸਨ ਅਤੇ ਅੱਗੇ ਕਿੱਥੇ ਵੇਚਦੇ ਸਨ।
ਮੋਟਰਸਾਈਕਲ ਚੋਰੀ ਕਿੱਥੋਂ ਕੀਤੇ?
ਮੁੱਲ ਲਿਆ ਸੀ ਭਾਜੀ।
ਹਾਂਜੀ?
ਮੁੱਲ ਲਿਆ ਸੀ।
ਨਾਲੇ ਕਹਿੰਦੇ ਚੋਰੀ ਦੇ।
ਮੁੱਲ ਲਿਆ ਸੀ ਵੈਸੇ।
ਅੱਛਾ।
ਇੰਨਾ ਨਹੀਂ ਪਤਾ ਸੀ ਚੋਰੀ ਦਾ।
ਅੱਛਾ, ਤੁਸੀਂ ਮੁੱਲ ਲਿਆ ਹੈ?
ਹਾਂਜੀ।
ਤੂੰ ਵੀ ਦੂਸਰਾ ਮੋਟਰਸਾਈਕਲ ਤੇਰੇ ਕੋਲੇ?
ਮੈਂ ਜਲਾਲਾਬਾਦ ਦਾ ਜੀ।
ਤੇ ਮੋਟਰਸਾਈਕਲ?
ਮੈਂ ਤਾਂ ਬਾਈਕ ਤੇ ਕਿਸੇ ਦੇ ਗੁਆਂਢੀ ਮੁੰਡਾ ਸੀ, ਉਹਦੇ ਨਾਲ ਲਿਫਟ ਲਈ ਸੀ।
ਅੱਛਾ।
ਤੇ ਉਹ ਤਾਂ ਭੱਜ ਗਿਆ ਜੀ ਉੱਥੋਂ ਜੀ।
ਅੱਛਾ।
ਤੇ ਮੈਂ ਕਿਹਾ, ਮੈਂ ਤਾਂ ਉੱਥੇ ਖੜਾ ਰਹਿ ਗਿਆ ਜੀ।
ਅੱਛਾ।
ਉਹ ਤੋਂ ਬਾਅਦ PCR ਵਾਲੇ ਆਏ ਤੇ ਮੈਂ ਤਾਂ ਮਤਲਬ ਜੀ।
ਅੱਛਾ, ਵੀ ਤੁਸੀਂ ਮੋਟਰਸਾਈਕਲ ਚੋਰੀ ਨਹੀਂ ਕੀਤੇ?
ਨਹੀਂ, ਮੈਂ ਨਹੀਂ।
ਤੇ ਆਪੇ ਆ ਗਏ ਤੁਹਾਡੇ ਕੋਲ ਦੋਵੇਂ ਮੋਟਰਸਾਈਕਲ ਚੋਰੀ ਦੇ?
ਨਹੀਂ ਜੀ, ਮੁੰਡਾ ਭੱਜ ਗਿਆ ਨਾ ਜੀ ਉਹ ਦੂਸਰਾ ਜੀ, ਜਿਹਨੇ ਮੋਟਰਸਾਈਕਲ ਚੁੱਕਿਆ ਸੀ, ਜਿਹਦੇ ਮਗਰ ਮੈਂ ਬੈਠਾ ਸੀਗਾ, ਮੇਰਾ ਘਰ ਦੇ ਗਲੀ 'ਚ ਰਹਿੰਦਾ ਸੀਗਾ ਜੀ।
ਹਾਂ, FIR number 50 dated 1/4/2024 under section 379, 411 ਥਾਣਾ ਸਿਟੀ ਜਲਾਲਾਬਾਦ ਵੱਲੋਂ ਦਰਜ ਕੀਤੀ ਗਈ ਹੈ। ਇਹ ਵੀ ਜਿਹੜੇ SHO ਨੇ ਅੰਗਰੇਜ਼ ਕੁਮਾਰ, ਉਹਦੀ ਜੇਰ ਨਿਗਰਾਨੀ 'ਚ ਦਰਜ ਹੋਇਆ ਹੈ। ਇਹ ASI Beant Singh ਨੇ ਇਹ ਮੁਕੱਦਮਾ ਦਰਜ ਕੀਤਾ ਹੈ। ਮੁਖਬਰੀ ਹੋਈ ਸੀ ਕਿ ਦੋ ਵਿਅਕਤੀ ਦੋ ਮੋਟਰਸਾਈਕਲਾਂ ਤੇ ਘੁੰਮ ਰਹੇ ਨੇ ਤੇ ਜੇ ਕਿਤੇ ਨਾਕਾ ਲਾਇਆ ਜਾਵੇ ਤਾਂ ਇਹਨਾਂ ਨੂੰ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਜਾ ਸਕਦਾ ਹੈ, ਜਿਸ ਤੇ ਟਿਵਾਣਾ ਚੌਂਕ ਵਿਖੇ ਕੱਲ੍ਹ ਨਾਕਾ ਲਾਇਆ ਗਿਆ। ਕੁਲਦੀਪ ਸਿੰਘ ਉਰਫ ਸ਼ੰਟੀ ਸਨ of Darshan Singh, ਗਲੀ ਨੰਬਰ 1, ਜੰਮੂ ਬਸਤੀ, ਜਲਾਲਾਬਾਦ, ਇਹਦੇ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਸੀ ਤੇ ਦੂਸਰਾ ਸਾਹਿਲ ਕੁਮਾਰ ਸਨ of Avtar Singh, ਇਹ ਬਾਰੇ ਕੀ ਦਾ ਰਹਿਣ ਵਾਲਾ ਸੀ, ਥਾਣਾ ਸਦਰ ਜਲਾਲਾਬਾਦ ਦਾ। ਇਹਨਾਂ ਨੂੰ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਗਿਆ।
ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਚੋਰੀ ਕੀਤਾ, ਕਿਹਨੂੰ ਵੇਚਣਾ ਸੀ ਜਾਂ ਪਹਿਲਾਂ ਵੀ ਹੋਰ ਚੋਰੀ ਕੀਤੇ। ਇਹਦਾ ਇੱਕ ਦਿਨ ਦਾ ਰਿਮਾਂਡ ਅਸੀਂ ਹਾਸਲ ਕਰ ਲਿਆ, ਇਨਵੈਸਟੀਗੇਸ਼ਨ ਜਾਰੀ ਹੈ। ਹੋਰ ਵੀ ਅਗਰ ਬਰਾਮਦਗੀ ਹੁੰਦੀ ਹੈ ਤਾਂ ਉਹ ਇਹ ਤੋਂ ਕੀਤੀ ਜਾਏਗੀ।
ਦੋ ਮੋਟਰਸਾਈਕਲ ਸਮੇਤ ਦੋ ਲੋਕ ਕਾਬੂ ਹੋਏ?
ਦੋ ਮੋਟਰਸਾਈਕਲਾਂ ਸਮੇਤ ਦੋ ਲੋਕ ਕਾਬੂ ਕੀਤੇ ਗਏ।